ਸਕੂਲ ਸਿੱਖਿਆ ਵਿਭਾਗ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਸੂਬੇ ਅੰਦਰ ਸੈਸ਼ਨ ਵੀਹ ਸੌ ਬਾਈ ਤੇਈ ਲਈ ਸਰਕਾਰੀ ਸਕੂਲਾਂ ਵਿੱਚ ਦਾਖਲਾ ਮੁਹਿੰਮ ਦਾ ਆਗਾਜ਼ ਹੋਇਆ, ਜਿਸ ਤਹਿਤ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਮੁਹਿੰਮ ਦੀ ਸ਼ੁਰੂਆਤ ਸਿੱਖਿਆ ਬਲਾਕ ਗੜ੍ਹਸ਼ੰਕਰ ਦੋ ਵਿੱਚ ਪੈਂਦੇ ਸਰਕਾਰੀ ਪ੍ਰਾਇਮਰੀ ਅਤੇ ਹਾਈ ਸਕੂਲ ਖੁਰਾਲੀ ਤੋਂ ਹੋਈ। ਸਰਕਾਰੀ ਸਕੂਲਾਂ ਤੋਂ ਮਿਲਣ ਵਾਲੀਆਂ ਸਹੂਲਤਾਂ ਅਤੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਵਿਦਿਆਰਥੀਆਂ ਦੀਆਂ ਮਾਣਮੱਤੀ ਪ੍ਰਾਪਤੀਆਂ ਨੂੰ ਦਰਸਾਉਂਦਾ ਹੋਇਆ ਮੋਬਾਈਲ ਵੈਨ ਤੇ ਗੱਡੀਆਂ ਦਾ ਕਾਫਲਾ ਸਰਕਾਰੀ ਪ੍ਰਾਇਮਰੀ ਅਤੇ ਹਾਈ ਸਕੂਲ ਖੁਰਾਲੀ ਤੋਂ ਰਵਾਨਾ ਹੋਇਆ, ਜਿਸ ਵਿੱਚ ਪ੍ਰਾਇਮਰੀ ਤੇ ਅੱਪਰ ਪ੍ਰਾਇਮਰੀ ਸਕੂਲਾਂ ਦੇ ਅਧਿਆਪਕਾਂ ਤੇ ਵਿਦਿਆਰਥੀਆਂ ਵੱਲੋਂ ਭਰਵੀਂ ਸ਼ਮੂਲੀਅਤ ਕੀਤੀ ਗਈ। ਕਾਫਲਾ ਖੁਰਾਲਗੜ੍ਹ ਸਾਹਿਬ ਤੋਂ ਰਵਾਨਾ ਹੋ ਕੇ ਹੈਬੋਵਾਲ, ਗੁਰਬਿਸ਼ਨਪੁਰੀ, ਬੀਨੇਵਾਲ, ਡੱਲੇਵਾਲ, ਪੰਡੋਰੀ ਬੀਤ, ਸ਼ਾਹਪੁਰ ਤੋਂ ਹੁੰਦਾ ਹੋਇਆ ਪਾਲੇਵਾਲ ਪੁੱਜਾ, ਜਿੱਥੇ ਬਲਾਕ ਗੜ੍ਹਸ਼ੰਕਰ ਇੱਕ ਦੇ ਅਧਿਆਪਕ ਸਾਹਿਬਾਨ ਦੇ ਬੱਚਿਆਂ ਵੱਲੋਂ ਉਤਸ਼ਾਹ ਭਰਪੂਰ ਸਵਾਗਤ ਕੀਤਾ ਗਿਆ। ਉੱਥੇ ਹੀ ਕਾਫਲਾ ਗੜ੍ਹਸ਼ੰਕਰ ਪੱਦੀ ਸੁਰਾ ਸਿੰਘ ਤੋਂ ਹੁੰਦਾ ਹੋਇਆ ਸੈਲਾ ਖੁਰਦ ਪੁੱਜਾ, ਜਿੱਥੇ ਬਲਾਕ ਕੋਟਫਤੂਹੀ ਦੇ ਅਧਿਆਪਕਾਂ ਤੇ ਵਿਦਿਆਰਥੀਆਂ ਵੱਲੋਂ ਭਾਰੀ ਗਿਣਤੀ ਵਿੱਚ ਨਿੱਘਾ ਸਵਾਗਤ ਕੀਤਾ ਗਿਆ। ਉੱਥੇ ਇਹ ਕਾਫਲਾ ਬਲਾਕ ਕੋਟਫਤੂਹੀ ਮਾਲਪੁਰ ਇੱਕ ਅਤੇ ਦੋ ਤੋਂ ਹੁੰਦਾ ਹੋਇਆ ਇਸਲਾਮਾਬਾਦ ਹੁਸ਼ਿਆਰਪੁਰ ਲਈ ਰਵਾਨਾ ਹੋਇਆ।
ਬੀਪੀਓ ਰਾਜਕੁਮਾਰ, ਗੜ੍ਹਸ਼ੰਕਰ ਇੱਕ ਤੇ ਦੋ। ਤੇ ਅੱਜ ਗਵਰਨਮੈਂਟ ਆਫ ਪੰਜਾਬ ਵੱਲੋਂ ਇਹ ਜਿਹੜੀ ਸ਼ੁਰੂ ਸ਼ੁਰੂਆਤ ਹੋਈ ਹੈ, ਇਹ ਨਿਊ ਐਡਮਿਸ਼ਨ ਨੂੰ ਲੈ ਕੇ, ਨਵੇਂ ਦਾਖਲੇ ਨੂੰ ਲੈ ਕਰਕੇ ਪ੍ਰਚਾਰ ਮੁਹਿੰਮ ਸ਼ੁਰੂ ਹੋਈ ਹੈ ਔਰ ਸਾਡੇ ਆਦਰਣੀय ਮੁੱਖ ਮੰਤਰੀ ਭਗਵੰਤ ਮਾਨ ਜੀ ਤਥਾ ਹਰਜੋਤ ਸਿੰਘ ਬੈਂਸ ਜੀ ਸਿੱਖਿਆ ਮੰਤਰੀ, ਉਹਨਾਂ ਦੇ ਕਰ ਕਮਲਾਂ ਨਾਲ ਅੱਜ ਇਹ ਜਿਹੜੀ ਸ਼ੁਰੂਆਤ ਹੈਗੀ ਆ ਗੜ੍ਹਸ਼ੰਕਰ ਤੋਂ ਹੋ ਰਹੀ ਹੈ ਜੀ। ਔਰ ਇਹ ਪ੍ਰਚਾਰ ਵੈਨ ਜਿਹੜੀ ਤੁਸੀਂ ਦੇਖ ਰਹੇ ਪਿੱਛੇ, ਹਾਂਜੀ, ਇਹ ਚੱਲ ਰਹੀ, ਨਾਲ ਸਾਡੇ ਸਾਰੇ ਗੜ੍ਹਸ਼ੰਕਰ ਦਾ ਸਾਰਾ ਸਟਾਫ, ਅਧਿਆਪਕ ਸਾਥੀ, ਬੀਐਮਟੀ, ਬੀਐਨਓ ਤੇ ਪਿਆਰੇ ਪਿਆਰੇ ਬੱਚੇ ਨਾਲ ਬੜਾ ਵਧੀਆ ਸਾਥ ਦੇ ਰਹੇ ਔਰ ਇਸ ਮੁਹਿੰਮ ਦੀ ਸ਼ੁਰੂਆਤ ਇੱਥੋਂ ਹੋ ਰਹੀ ਹੈ। ਸਾਡੇ ਸਰਪੰਚ ਸਾਹਿਬ ਤਥਾ ਹੋਰ ਰਾਜਨੀਤਿਕ ਹਸਤੀਆਂ ਵੀ ਸਾਡੇ ਨਾਲ ਸ਼ਾਮਲ ਨੇ, ਜਿਹੜੇ ਸਹਿਯੋਗੀ ਨੇ, ਤੇ ਉਮੀਦ ਹੈ ਜੀ ਇਹ ਜਿਹੜੇ ਪ੍ਰਚਾਰ ਮੁਹਿੰਮ ਵੈਨ ਹੈ ਇਹ ਸਫਲਤਾ ਦੇ ਝੰਡੇ ਗੱਡੇਗੀ ਜੀ ਪੂਰੇ ਪੰਜਾਬ ਵਿੱਚ। ਧੰਨਵਾਦ।
ਅ, ਅੱਜ ਦਾ ਜਿਹੜਾ ਦਿਨ ਹੈਗਾ, ਅ, ਮੈਂ ਸਮਝਦਾ ਕਿ ਬਹੁਤ ਹੀ ਖੁਸ਼ੀਆਂ ਭਰਾ ਦਿਨ ਹੈ, ਕਿਉਂਕਿ ਇੱਕ ਬਹੁਤ ਵੱਡੇ ਪ੍ਰੋਗਰਾਮ ਦਾ ਜਿਹੜਾ ਆਗਾਜ਼ ਸਾਡੇ ਖੁਰਾਲਗੜ੍ਹ ਸਾਹਿਬ ਤੋਂ ਸ਼ੁਰੂਆਤ ਹੋ ਰਹੀ ਹੈ ਔਰ ਪੂਰੇ ਹੁਸ਼ਿਆਰਪੁਰ ਵਿੱਚ ਇਹ ਜਾਏਗਾ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਐਮਐਲਏ ਅਤੇ ਡਿਪਟੀ ਸਪੀਕਰ ਸ਼੍ਰੀ ਜੈਕ੍ਰਿਸ਼ਨ ਸਿੰਘ ਰੌੜੀ ਜੀ ਦਾ, ਜਿਨ੍ਹਾਂ ਨੇ ਅ, ਐਮ- ਸਰਕਾਰ ਆਉਂਦੇ ਸਾਰ ਹੀ ਬੀਤ ਇਲਾਕੇ ਵਾਸਤੇ ਛਿਆਲੀ ਅਧਿਆਪਕ ਭੇਜੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹੇਗੀ। ਬੇਨਤੀ ਸਿਰਫ ਇੰਨੀ ਹੈਗੀ ਹੈ ਕਿ ਸਰਕਾਰ ਦੀ ਜਿਹੜੀ ਨੀਅਤ ਹੈ ਉਹ ਬਿਲਕੁਲ ਸਾਫ਼ ਹੈ ਸਿੱਖਿਆ ਦੇ ਮਿਆਰ ਨੂੰ ਲੈ ਕੇ, ਔਰ ਸਟਾਫ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ, ਟੀਚਰਾਂ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਹੈ, ਔਰ ਆਉਣ ਵਾਲਾ ਸਮਾਂ ਜਿਹੜਾ ਉਹ ਪੰਜਾਬ ਦੀ ਸਿੱਖਿਆ ਦੇ ਲਈ ਇੱਕ ਨਵਾਂ ਜਿਹੜਾ ਮਾਈਲਸਟੋਨ ਗੱਡਿਆ ਜਾਏਗਾ।
ਅੱਜ ਦਾ ਜਿਹੜਾ ਦਿਨ ਹੈਗਾ, ਅ, ਮੈਂ ਸਮਝਦਾ ਕਿ ਬਹੁਤ ਹੀ ਖੁਸ਼ੀਆਂ ਭਰਾ ਦਿਨ ਹੈ, ਕਿਉਂਕਿ ਇੱਕ ਬਹੁਤ ਵੱਡੇ ਪ੍ਰੋਗਰਾਮ ਦਾ ਜਿਹੜਾ ਆਗਾਜ਼ ਸਾਡੇ ਖੁਰਾਲਗੜ੍ਹ ਸਾਹਿਬ ਤੋਂ ਸ਼ੁਰੂਆਤ ਹੋ ਰਹੀ ਹੈ ਔਰ ਪੂਰੇ ਹੁਸ਼ਿਆਰਪੁਰ ਵਿੱਚ ਇਹ ਜਾਏਗਾ। ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਐਮਐਲਏ ਅਤੇ ਡਿਪਟੀ ਸਪੀਕਰ ਸ਼੍ਰੀ ਜੈਕ੍ਰਿਸ਼ਨ ਸਿੰਘ ਰੌੜੀ ਜੀ ਦਾ, ਜਿਨ੍ਹਾਂ ਨੇ ਅ, ਐਮ- ਸਰਕਾਰ ਆਉਂਦੇ ਸਾਰ ਹੀ ਬੀਤ ਇਲਾਕੇ ਵਾਸਤੇ ਛਿਆਲੀ ਅਧਿਆਪਕ ਭੇਜੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਰਹੇਗੀ। ਬੇਨਤੀ ਸਿਰਫ ਇੰਨੀ ਹੈਗੀ ਹੈ ਕਿ ਸਰਕਾਰ ਦੀ ਜਿਹੜੀ ਨੀਅਤ ਹੈ ਉਹ ਬਿਲਕੁਲ ਸਾਫ਼ ਹੈ ਸਿੱਖਿਆ ਦੇ ਮਿਆਰ ਨੂੰ ਲੈ ਕੇ, ਔਰ ਸਟਾਫ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਹੈ, ਟੀਚਰਾਂ ਦੇ ਵਿੱਚ ਕੋਈ ਕਮੀ ਨਹੀਂ ਹੈਗੀ ਹੈ, ਔਰ ਆਉਣ ਵਾਲਾ ਸਮਾਂ ਜਿਹੜਾ ਉਹ ਪੰਜਾਬ ਦੀ ਸਿੱਖਿਆ ਦੇ ਲਈ ਇੱਕ ਨਵਾਂ ਜਿਹੜਾ ਮਾਈਲਸਟੋਨ ਗੱਡਿਆ ਜਾਏਗਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਤਿ ਸ੍ਰੀ ਅਕਾਲ ਜੀ, ਮੈਂ ਬੀਟੀਓ ਰਾਜਕੁਮਾਰ, ਗੜ੍ਹਸ਼ੰਕਰ ਵਨ ਤੇ ਟੂ। ਤੇ ਅੱਜ ਗਵਰਨਮੈਂਟ ਆਫ ਪੰਜਾਬ ਵੱਲੋਂ ਇਹ ਜਿਹੜੀ ਸ਼ੁਰੂਆਤ ਸ਼ੁਰੂਆਤ ਹੋਈ ਹੈ, ਇਹ ਨਿਊ ਐਡਮਿਸ਼ਨ ਨੂੰ ਲੈ ਕੇ, ਨਵੇਂ ਦਾਖਲੇ ਨੂੰ ਲੈ ਕਰਕੇ ਪ੍ਰਚਾਰ ਮੁਹਿੰਮ ਸ਼ੁਰੂ ਹੋਈ ਹੈ ਔਰ ਸਾਡੇ ਆਦਰਣੀय ਮੁੱਖ ਮੰਤਰੀ ਭਗਵੰਤ ਮਾਨ ਜੀ ਤਥਾ ਹਰਜੋਤ ਸਿੰਘ ਬੈਂਸ ਜੀ ਸਿੱਖਿਆ ਮੰਤਰੀ, ਉਹਨਾਂ ਦੇ ਕਰ ਕਮਲਾਂ ਨਾਲ ਅੱਜ ਇਹ ਜਿਹੜੀ ਸ਼ੁਰੂਆਤ ਹੈਗੀ ਆ ਗੜ੍ਹਸ਼ੰਕਰ ਤੋਂ ਹੋ ਰਹੀ ਹੈ ਜੀ। ਇਹ ਔਰ ਇਹ ਪ੍ਰਚਾਰ ਵੈਨ ਜਿਹੜੀ ਤੁਸੀਂ ਦੇਖ ਰਹੇ ਪਿੱਛੇ, ਹਾਂਜੀ, ਇਹ ਚੱਲ ਰਹੀ। ਨਾਲ ਸਾਡੇ ਸਾਰੇ ਗੜ੍ਹਸ਼ੰਕਰ ਦਾ ਸਾਰਾ ਸਟਾਫ, ਅਧਿਆਪਕ ਸਾਥੀ, ਬੀਐਮਟੀ, ਬੀਐਨਓ ਤੇ ਪਿਆਰੇ ਪਿਆਰੇ ਬੱਚੇ ਨਾਲ ਬੜਾ ਵਧੀਆ ਸਾਥ ਦੇ ਰਿਹਾ ਔਰ ਇਸ ਮੁਹਿੰਮ ਦੀ ਸ਼ੁਰੂਆਤ ਇੱਥੋਂ ਹੋ ਰਹੀ ਹੈ। ਸਾਡੇ ਸਰਪੰਚ ਸਾਹਿਬ ਤਥਾ ਹੋਰ ਰਾਜਨੀਤਿਕ ਹਸਤੀਆਂ ਵੀ ਸਾਡੇ ਨਾਲ ਅ, ਸ਼ਾਮਲ ਨੇ, ਜਿਹੜੇ ਸਹਿਯੋਗੀ ਨੇ, ਤੇ ਉਮੀਦ ਹੈ ਜੀ ਇਹ ਜਿਹੜੀ ਪ੍ਰਚਾਰ ਮੁਹਿੰਮ ਵੈਨ ਹੈ, ਇਹ ਸਫਲਤਾ ਦੇ ਝੰਡੇ ਗੱਡੇਗੀ ਜੀ ਪੂਰੇ ਪੰਜਾਬ ਵਿੱਚ। ਧੰਨਵਾਦ।